ਪਰ ਉਹ ਰੁਜ਼ਗਾਰ ਦਾ ਇੰਨਾ ਕੁ ਨਜਾਇਜ਼ ਫਾਇਦਾ ਚੱਕ ਕੇ ਵੀ ਸਾਡੇ ਸਿਰ 'ਚ ਗਲੀਆਂ ਕਰਨਗੇ, ਇਹ ਨਹੀਂ ਪਤਾ ਸੀਗਾ। ਕੁਆਂਟੀਟੀ ਵਧਾਉਂਦੇ ਗਏ, ਕੁਆਲਿਟੀ ਘਟਾਉਂਦੇ ਗਏ। ਹੁਣ ਤੁਸੀਂ ਦੇਖ ਸਕਦੇ ਹੋ ਅੰਦਰ ਗੋਭੀ, ਜਿਹਦਾ ਕਿ ਮਤਲਬ ਉਹਨੂੰ ਗੋਭੀ ਕਹਿ ਨਹੀਂ ਸਕਦੇ ਆਪਾਂ, ਉਹ ਤਾਂ ਕਬਾੜ ਹੀ ਹੋ ਗਿਆ। ਚਿਕਨ ਦੇ ਨਾਮ ਤੇ ਚੀਜ਼ ਪਈ ਹੈ, ਉਹ ਚਿਕਨ ਹੈ, ਬੀਫ ਹੈ, ਮਟਨ ਹੈ, ਕਿਸੇ ਨੂੰ ਨਹੀਂ ਪਤਾ ਕਿਸ ਚੀਜ਼ ਦਾ, ਕਿਹੜੇ ਜਾਨਵਰ ਦਾ ਸਿਰ ਹੈ ਉਹ। ਗਲੀ 'ਚ ਇੰਨੇ ਕੁੱਤੇ ਹੁੰਦੇ ਸੀ, ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਕੁੱਤੇ ਕਿੱਥੇ ਜਾ ਰਹੇ ਸਾਡੇ, ਜਾਂ ਆਪਣੇ ਬੱਚਿਆਂ ਦੇ, ਆਪਣੇ ਭਾਈ ਭੈਣਾਂ ਦੇ ਢਿੱਡ 'ਚ ਜਾ ਰਹੇ ਹੈ। ਪਰ ਇਹ ਚੀਜ਼ ਐਦਾਂ ਨਹੀਂ ਬਣਨੀ ਚਾਹੀਦੀ ਸੀਗੀ।
था इनका मतलब Mohali में हर जगह इनकी सप्लाई थी।
ਵੀ ਇਹ ਪ੍ਰਵਾਸੀ ਤੁਹਾਨੂੰ ਸਾਫ਼ ਸੁਥਰਾ ਨਹੀਂ ਖਿਲਾ ਸਕਦੇ, ਇਹਨਾਂ ਨੂੰ ਜਿੰਨੀ ਮਰਜ਼ੀ ਤੁਸੀਂ ਹਦਾਇਤਾਂ ਦੇ ਲਓ। ਤੇ ਅੱਜ FIR ਵੀ ਦਰਜ ਹੋ ਗਈ। ਪੰਚਕੂਲਾ ਜਿੰਨੀ ਵੀ ਟਰਾਈ ਸਿਟੀ 'ਚ ਹੈ, ਜਿੰਨੇ ਵੀ ਕਾਰਟ ਰੇਹੜੀਆਂ ਲੱਗਦੀਆਂ, ਸਾਰਾ ਸਪਲਾਈ ਇਸੇ ਜਗ੍ਹਾ ਤੋਂ ਹੋ ਰਿਹਾ ਸੀ। ਇਹਨਾਂ ਦੀਆਂ 62 ਤੋਂ ਪਲੱਸ ਆਪਣੀਆਂ ਰੇਹੜੀਆਂ ਸੀਗੀਆਂ।
Babushahi ਦੇਖ ਰਹੇ ਹੋ ਤੁਸੀਂ। ਬੀਤੇ ਦਿਨੀ ਇੱਕ ਵਾਇਰਲ ਵੀਡੀਓ ਹੋਈ ਸੀਗੀ Mohali ਦੇ ਮਟੌਰ ਪਿੰਡ ਦੀ, ਜਿਹਦੇ ਵਿੱਚ ਇਹ ਪਤਾ ਲੱਗਿਆ ਸੀਗਾ ਕਿ ਇੱਕ ਘਰ ਸੀਗਾ ਜਿੱਥੇ Chinese Food ਤਿਆਰ ਕੀਤਾ ਜਾਂਦਾ ਸੀਗਾ ਤੇ ਉਸ ਘਰ ਦੀ ਜਿਹੜੀ ਹਾਈਜੀਨਿਕ ਕੰਡੀਸ਼ਨ ਦੀ ਗੱਲ ਕਰੀਏ ਤਾਂ ਇੰਨੀ ਖਰਾਬ ਸੀਗੀ, ਇੰਨੇ ਬੁਰੇ ਹਾਲ ਸੀਗੇ ਉੱਥੇ, ਇੰਨਾ ਅਨਹਾਈਜੀਨਿਕ ਐਨਵਾਇਰਮੈਂਟ ਦੇ ਵਿੱਚ ਜਿਹੜੇ ਮੋਮੋਜ਼ ਸੀਗੇ, ਸਪਰਿੰਗ ਰੋਲ ਸੀ, ਨੂਡਲ ਸੀ ਤੇ ਹੋਰ ਜਿਹੜਾ Chinese Food ਹੁੰਦਾ ਉਹ ਬਣਾਇਆ ਜਾਂਦਾ ਸੀਗਾ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜੇ ਪ੍ਰਸ਼ਾਸਨ ਨੇ ਇੱਥੇ ਪਹੁੰਚ ਕੇ ਦੇਖਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਦੋਂ ਤੱਕ ਜੋ ਇੱਥੇ ਸਾਰਾ ਕੰਮ ਕਰਦੇ ਸੀਗੇ, ਬਣਾਉਂਦੇ ਸੀਗੇ ਇਹ ਸਾਰੀਆਂ ਚੀਜ਼ਾਂ, ਉਹ ਇੱਥੇ ਨਹੀਂ ਮਿਲੇ ਸੀਗੇ ਤੇ ਅੱਜ ਤੱਕ ਕਾਰਵਾਈ ਹੋ ਨਹੀਂ ਪਾਈ। ਤੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿੰਨਾ ਬੁਰਾ ਹਾਲ ਹੈ ਇੱਥੇ ਇਸ ਘਰ ਦੇ ਵਿੱਚ। ਮਟੌਰ ਪਿੰਡ ਦੇ ਵਿੱਚ ਇਹ ਘਰ ਹੈ ਜਿੱਥੇ ਤੁਸੀਂ ਮਾਹੌਲ ਜਿਹੜਾ ਹੈਗਾ ਹਾਲ ਆ ਦੇਖ ਸਕਦੇ ਹੋ, ਕਿਉਂਕਿ ਇੱਥੇ ਖੜਾ ਹੋਣਾ ਵੀ ਪੋਸੀਬਲ ਨਹੀਂਗਾ। ਬੇਹੱਦ ਗੰਦ ਜਿਹੜਾ ਹੈਗਾ ਉਹ ਪਾਇਆ ਹੋਇਆ। ਤੇ ਇੱਥੋਂ ਦੇ ਲੋਕਲ ਜਿਹੜੇ ਲੋਕ ਸੀਗੇ, ਯੁਵਾ ਲੋਕ ਸੀ ਕੁਛ, ਉਹਨਾਂ ਨੇ ਜਦੋਂ ਇਹ ਮੁੱਦਾ ਚੱਕਿਆ, ਉਹਨਾਂ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ। ਉਸ ਤੋਂ ਬਾਅਦ ਹੁਣ ਇਹ ਜਿਹੜਾ ਹੈਗਾ ਸੁਰਖੀਆਂ 'ਚ ਆ ਰਿਹਾ ਸਾਰਾ ਜਿਹੜਾ ਇਹ ਮਾਮਲਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਹਰ ਇੱਕ ਚੀਜ਼ ਨੂੰ ਉੱਲੀ ਲੱਗੀ ਹੋਈ ਹੈ। ਜਿਹੜਾ ਤੇਲ ਉਹ ਜਿਹੜੇ ਤੇਲ ਦੇ ਵਿੱਚ ਉਹ ਫਰਾਈ ਕਰਦੇ ਸੀਗੇ ਸਾਰਾ ਕੁਝ, ਚਾਹੇ ਉਹ ਸਪਰਿੰਗ ਰੋਲ ਹੋਣ, ਚਾਹੇ ਉਹ ਮੋਮੋਜ਼ ਹੋਣ, ਬਣਾਉਂਦੇ ਸੀ। ਜਿਹੜੀਆਂ ਇੱਥੇ ਸੌਸ ਜਿਹੜੀ ਹੈ, ਸੌਸ ਯੂਜ਼ ਕਰਦੇ ਸੀਗੇ ਤੇ ਹੋਰ ਜੋ ਕੁਝ ਵੀ ਕਰਦੇ ਸੀ, ਜੋ ਸਬਜ਼ੀਆਂ ਸੀ, ਸੋ ਸਾਰਾ ਬੇਹੱਦ ਬੁਰਾ ਹਾਲ ਹੈ। ਅੰਦਰੋਂ ਤੁਹਾਨੂੰ ਦਿਖਾਵਾਂਗੇ।
ਅੰਦਰ ਵੀ ਜਾ ਕੇ ਜਿੱਥੇ ਸਾਰਾ ਜਿਹੜਾ ਸੀਗਾ ਸਮਾਨ ਰੱਖਿਆ ਸੀਗਾ। ਸੋ ਇੱਕ ਇੱਕ ਜਿਹੜੀ ਚੀਜ਼ ਹੈ ਜਿਹੜੀ ਵੀ ਫੂਡ 'ਚ ਪੈਂਦੀ ਹੈਗੀ ਹੈ। ਸੋ ਇੱਥੇ ਜਿਹੜਾ ਹਾਲ ਹੈਗਾ ਉਹ ਇੰਨਾ ਮਾੜਾ ਕਿ ਇੱਥੇ ਖੜਾ ਹੋਣਾ ਮੁਸ਼ਕਿਲ ਹੈ। ਤੇ ਗੱਲ ਇਹ ਨੋਟ ਕਰਨ ਵਾਲੀ ਹੈ ਕਿ ਇੱਥੋਂ ਇਸ ਘਰ ਚੋਂ ਜਿਹੜਾ ਫਾਸਟ ਫੂਡ ਬਣਦਾ ਸੀ ਤੇ ਉਹ ਵੱਖ-ਵੱਖ ਥਾਵਾਂ ਤੇ ਜਿਹੜੀਆਂ ਰੇਹੜੀਆਂ ਲੱਗਦੀਆਂ ਨੇ Mohali ਦੇ ਵਿੱਚ, ਉੱਥੇ ਇੱਥੋਂ ਹੀ ਜਿਹੜਾ ਹੈਗਾ ਸਪਲਾਈ ਹੁੰਦਾ ਸੀਗਾ, ਇਹ ਗੱਲ ਵੀ ਸਾਹਮਣੇ ਆ ਰਹੀ ਹੈ। ਸੋ ਇਸ ਕਰਕੇ ਬੜਾ ਮੈਟਰ ਆਫ ਕੰਸਰਨ ਹੈ, ਲੋਕਾਂ ਦੀ ਸਿਹਤ ਦੇ ਨਾਲ ਸਿੱਧੇ ਤੌਰ ਤੇ ਖਿਲਵਾੜ ਹੋ ਰਿਹਾ, ਬਹੁਤ ਵੱਡੇ ਪੱਧਰ ਤੇ ਖਿਲਵਾੜ ਹੋ ਰਿਹਾ। ਜਿਹੜੇ ਲੋਕ ਫਾਸਟ ਫੂਡ ਖਾਣ ਦੇ ਜਾਂ ਚਾਈਨੀਜ਼ ਫੂਡ ਦੇ ਸ਼ੌਕੀਨ ਹੁੰਦੇ ਨੇ ਸ਼ਹਿਰ ਤੁਸੀਂ ਦੇਖਿਆ। ਸੋ ਸਬਜ਼ੀਆਂ ਤੁਸੀਂ ਵੇਖਿਆ ਐਂਟਰੈਂਸ ਤੇ ਹੀ ਜਿਹੜੀਆਂ ਨੇ ਸਾਰੀਆਂ ਗਲੀਆਂ ਪਈਆਂ ਨੇ, ਪਤਾ ਨਹੀਂ ਕਿੰਨੇ ਸਮੇਂ ਤੋਂ ਇੱਥੇ ਇਸੇ ਤਰ੍ਹਾਂ ਦੇ ਨਾਲ ਇਹ ਸਾਰਾ ਸਮਾਨ ਗਲਿਆ ਸੜਿਆ ਉਸੇ ਤਰ੍ਹਾਂ ਦੇ ਨਾਲ ਹੀ ਰੱਖਿਆ ਹੋਇਆ ਸੀਗਾ। ਤੇ ਫਿਲਹਾਲ ਜੋ ਵੀ ਆਪਰੇਟ ਕਰਦੇ ਸੀ ਇਸ ਘਰ ਨੂੰ, ਇੱਥੇ ਜੋ ਬਣਾਉਂਦੇ ਸੀ, ਉਹ ਸਾਰੇ ਦੇ ਸਾਰੇ ਜਦੋਂ ਵੀਡੀਓ ਵਾਇਰਲ ਹੋਈ, ਪ੍ਰਸ਼ਾਸਨ ਨੇ ਇੱਥੇ ਪਹੁੰਚ ਕੇ ਜਿਹੜੀ ਹੈਗੀ ਛਾਪਾ ਮਾਰਿਆ ਤੇ ਸਿਹਤ ਡਿਪਾਰਟਮੈਂਟ ਦੀ ਟੀਮ ਵੱਲੋਂ ਉਸ ਤੋਂ ਬਾਅਦ ਉਹ ਸਾਰੇ ਇੱਥੋਂ ਫਰਾਰ ਹੋ ਗਏ ਨੇ। ਤੇ ਫਰਿੱਜ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜਾਨਵਰ ਹੈ ਜਿਹੜਾ ਕੋਈ, ਉਹਦਾ ਮਾਸ ਦਾ ਟੁਕੜਾ ਉਹਦਾ ਉਹ ਵਿੱਚ ਪਿਆ ਹੋਇਆ। ਸੋ ਇਹ ਬਹੁਤ ਵੱਡੇ ਸਵਾਲ ਖੜੇ ਕਰ ਰਿਹਾ ਕਿਉਂਕਿ ਅਜੇ ਤੱਕ ਇਹ ਹੀ ਨਹੀਂ ਪਤਾ ਲੱਗ ਰਿਹਾ ਕਿ ਕੀ ਕੁਛ ਜਿਹੜੇ ਲੋਕ ਸੀ ਉਹ ਖਾ ਰਹੇ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ, ਕੀ ਕੀ ਖਿਲਵਾੜ ਹੋ ਰਿਹਾ ਸੀਗਾ। ਤੇ ਪ੍ਰਸ਼ਾਸਨ ਦਾ ਇਹ ਕਹਿਣਾ ਕਿ ਜਿੰਨਾ ਸਮਾਂ ਜਿਹੜੇ ਇੱਥੋਂ ਦੇ ਮਾਲਕ ਸੀ, ਜਿਹੜੇ ਇੱਥੇ ਰਹਿ ਰਹੇ ਸੀ, ਬਣਾ ਰਹੇ ਸੀ, ਉਹ ਨਹੀਂ ਆਉਂਦੇ ਸਾਹਮਣੇ, ਉਸ ਤੋਂ ਪਹਿਲਾਂ ਕੋਈ ਕਾਰਵਾਈ ਜਿਹੜੀ ਨਹੀਂ ਹੋ ਸਕਦੀ। ਪਰ ਲੋਕ ਜਿਹੜੇ ਬੜੇ ਦੁਖੀ ਸੀਗੇ, ਜਿਹੜੇ ਵੀ ਇੱਥੇ ਇਸ এনवायरमेंਟ 'ਚ ਰਹਿ ਰਹੇ ਸੀਗੇ, ਤੇ ਦੱਸਿਆ ਜਾਂਦਾ ਕਿ ਇਸੇ ਘਰ 'ਚੋਂ ਬਣ ਕੇ ਵੱਖ-ਵੱਖ ਥਾਵਾਂ ਤੇ ਇਹ ਜਿਹੜਾ ਚਾਈਨੀਜ਼ ਫੂਡ ਸੀ ਉਹ ਵੱਖ-ਵੱਖ ਥਾਵਾਂ ਦੇ ਲੱਗਦੀਆਂ ਰੇਹੜੀਆਂ ਤੇ ਪਹੁੰਚਦਾ ਸੀਗਾ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਲੋਕਾਂ ਨੇ ਵੀ ਇਹ ਸਭ ਜਿਹੜਾ ਖਾਧਾ ਹੋਣਾ, ਉਹਨਾਂ ਦਾ ਕੀ ਹਾਲ ਹੋਇਆ ਹੋਣਾ, ਜਾਂ ਜਦੋਂ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ ਤਾਂ ਉਹਨਾਂ ਨੂੰ ਸੱਚਾਈ ਪਤਾ ਲੱਗੂਗੀ ਕਿ ਅਸੀਂ ਕਿਸ ਤਰ੍ਹਾਂ ਦੇ ਮਾਹੌਲ 'ਚ ਬਣਿਆ ਜਿਹੜਾ ਖਾ ਰਹੇ ਹਾਂ। ਸੋ ਇੱਥੋਂ ਜਿਹੜੇ ਪਿੰਡ ਵਾਸੀ ਨੇ, ਜਿਨ੍ਹਾਂ ਨੂੰ ਜਦੋਂ ਪਤਾ ਲੱਗਿਆ, ਸਾਰਿਆਂ ਨੇ ਰਲ ਕੇ ਆਵਾਜ਼ ਉਠਾਈ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਆਪਣਾ ਬੇਅੰਤ।
ਅੱਛਾ, ਕਦੋਂ ਕਦਾ ਇੱਥੇ ਬਣਦਾ ਸੀ?
ਜਦੋਂ ਹੋਲੀ ਤੇ ਨਾ, ਹੋਲੀ ਵਾਲੇ ਦਿਨ ਬਣਾਇਆ ਇਹਨਾਂ ਨੇ ਸਾਰਾ ਕੁਛ।
ਅੱਛਾ, ਹੋਲੀ ਤੇ ਖਾਸੀ ਵਿਕਰੀ ਹੋਈ ਹੈ?
ਹਾਂ, ਹੋਲੀ ਵਾਲੇ ਦਿਨ ਕਾਊਂਟਰ ਲਾਇਆ ਵਾ, ਦਾਰੂ ਦੂਰੂ ਪਈ ਇਹਨਾਂ ਨੇ ਅੰਦਰ। ਹਾਂ, ਅੰਦਰ ਬੋਤਲਾਂ ਵੀ ਪਈਆਂ।
ਅੱਛਾ, ਦਾਰੂ ਵੀ ਪੀਂਦੇ ਸੀ ਅੰਦਰ?
ਜੀ।
ਠੀਕ ਕਿੰਨੇ ਕੁ ਟਾਈਮ ਤੋਂ ਤੁਸੀਂ ਦੇਖ ਰਹੇ ਸੀ ਕਿ ਜੀ ਇੱਥੇ ਕਿੰਨਾ ਗੰਦ ਹੁੰਦਾ ਸੀ?
यहाँ तो मेरे को हो गया करीबन 10-12 साल।
किस तरह का हालात थे?
हालात यही रहता है जी इसका।
कितने लोग रहते थे?
इसमें करीबन 7-8 बंदे रहते थे।
कहाँ से थे? नेपाल से थे, कहाँ से?
नेपाल से ही थे सारे।
तो अभी वो पता है कुछ कहाँ पे है?
अब नहीं पता कहाँ पे हो, तो उसी दिन सारे निकल गए थे।
क्या कुछ बनाते थे?
स्प्रिंग रोल बनाते थे, मोमोस बनाते थे, बहुत कुछ मंचूरियन बनाते थे, कई आइटम बनाते थे वो।
चाइनीज बनाते थे। ते और ये कहाँ कहाँ सप्लाई होता था, पता आपको?
ये तो इनका सात फेस भी जाता था, 41 में भी जाता था, कई जगह जाता था इनका। मतलब Mohali में हर जगह इनकी सप्लाई थी इस चीज़ की, बहुत जगह सप्लाई होती थी सर इनकी।
तो अभी आप क्या चाहते हैं कि आप चाहते हैं कि ये सारा चीज़ बंद होनी चाहिए?
बिल्कुल बंद होनी चाहिए, बिल्कुल बंद होनी चाहिए। जगह जगह नेपालियों ने अड्डे बना रखे हैं, जगह जगह पे जो ही सबका रहता है साहब, कोई ऐसा नहीं है।
ਗੱਲਬਾਤ ਕਰਦੇ ਹਾਂ ਹੋਰ ਵੀ ਇੱਥੋਂ ਦੇ ਲੋਕਾਂ ਨਾਲ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ।
ਕਮਲ ਜੀ, ਕਿਵੇਂ ਦਾ ਮਾਹੌਲ ਸੀਗਾ, ਕਦੋਂ ਕੁ ਤੋਂ ਇਹ ਚੀਜ਼ਾਂ ਚੱਲ ਰਹੀਆਂ ਸੀਗੀਆਂ?
ਭਾਜੀ ਦੇਖੋ, ਇਹ ਚੀਜ਼ਾਂ ਦਾ ਜਿੱਦਾਂ ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਾਂ ਨੇ ਰੁਜ਼ਗਾਰ ਦਿਆ ਇੱਕ ਪ੍ਰਵਾਸੀਆਂ ਨੂੰ, ਪਰ ਉਹ ਰੁਜ਼ਗਾਰ ਦਾ ਇੰਨਾ ਕੁ ਨਜਾਇਜ਼ ਫਾਇਦਾ ਚੱਕ ਕੇ ਵੀ ਸਾਡੇ ਸਿਰ 'ਚ ਗਲੀਆਂ ਕਰਨਗੇ, ਇਹ ਨਹੀਂ ਪਤਾ ਸੀਗਾ। ਹੁਣ ਇਹ ਘੱਟੋ ਘੱਟ 5-6 ਸਾਲ ਤੋਂ ਕਿਸੇ ਬੰਦੇ ਨੇ ਘਰ ਲੈ ਲਿਆ ਕਿਰਾਏ 'ਤੇ, ਉਹਨੇ ਇੱਕ ਰੇਹੜੀ ਲਾਈ, ਉਹਦੀ ਉਹ ਰੇਹੜੀ ਵਧੀਆ ਚੱਲੀ, ਉਹਨੇ ਉਸ ਤੋਂ 1 ਤੋਂ 10, 10 ਤੋਂ 20, 20 ਤੋਂ 30 ਕਰ ਲਈਆਂ। 30 ਕਰਦੇ ਕਰਦੇ ਉਹ ਕੁਆਂਟਿਟੀ ਵਧਾਉਂਦੇ ਗਏ, ਕੁਆਲਿਟੀ ਘਟਾਉਂਦੇ ਗਏ। ਹੁਣ ਤੁਸੀਂ ਦੇਖ ਸਕਦੇ ਹੋ ਅੰਦਰ ਗੋਭੀ, ਜਿਹਦਾ ਕਿ ਮਤਲਬ ਉਹਨੂੰ ਗੋਭੀ ਕਹਿ ਨਹੀਂ ਸਕਦੇ ਆਪਾਂ, ਉਹਦਾ ਕਬਾੜ ਹੀ ਹੋ ਗਿਆ। ਅਤੇ ਫਰਿੱਜ ਦੇ ਵਿੱਚ ਇੱਕ ਚਿਕਨ ਦੇ ਨਾਮ 'ਤੇ ਚੀਜ਼ ਪਈ ਹੈ, ਉਹ ਚਿਕਨ ਹੈ, ਬੀਫ ਹੈ, ਮਟਨ ਹੈ, ਕਿਸੇ ਨੂੰ ਨਹੀਂ ਪਤਾ ਕਿਸ ਚੀਜ਼ ਦਾ, ਕਿਹੜੇ ਜਾਨਵਰ ਦਾ ਸਿਰ ਹੈ ਉਹ। ਗਲੀ 'ਚ ਇੰਨੇ ਕੁੱਤੇ ਹੁੰਦੇ ਸੀ, ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਕੁੱਤੇ ਕਿੱਥੇ ਜਾ ਰਹੇ ਸਾਡੇ, ਜਾਂ ਆਪਣੇ ਬੱਚਿਆਂ ਦੇ, ਆਪਣੇ ਭਾਈ ਭੈਣਾਂ ਦੇ ਢਿੱਡ 'ਚ ਜਾ ਰਹੇ ਹੈ। ਪਰ ਇਹ ਚੀਜ਼ ਇੱਦਾਂ ਨਹੀਂ ਬਣਨੀ ਚਾਹੀਦੀ ਸੀਗੀ। ਜਦੋਂ ਵੀ ਉਹਨਾਂ ਨੂੰ ਪੁੱਛਿਆ ਗਿਆ ਆ ਕੇ ਵੀ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਉਹ ਕਹਿੰਦੇ ਵੀ ਚੀਜ਼ ਇੱਦਾਂ ਹੀ ਬਣਦੀ ਹੈ, ਤੁਹਾਨੂੰ ਨਹੀਂ ਪਤਾ।
ਸੀਗੇ ਜਦੋਂ ਸਵਾਲ ਕਰਨ ਵਾਲੇ?
ਉਹਨਾਂ ਨੇ ਦਾਰੂ ਪੀਤੀ ਹੋਈ ਸੀਗੀ। ਉਹਨਾਂ ਨੂੰ ਕੋਈ, ਤੁਸੀਂ ਵੀਡੀਓਜ਼ ਦੇਖ ਸਕਦੇ ਹੋ, ਕੋਈ ਭੈ ਨਹੀਂ ਸੀਗਾ ਵੀ ਕੋਈ ਵੀਡੀਓ ਬਣਾਉਣ ਆਇਆ। ਉਹ ਆਰਾਮ ਨਾਲ ਬੈਠੇ ਸੀਗੇ। ਉਸ ਤੋਂ ਬਾਅਦ ਉਹ ਉਰੇ ਤੋਂ ਭੱਜੇ ਹੈ। ਅਤੇ ਬਾਕੀ ਸਾਡੀ ਪ੍ਰਸ਼ਾਸਨ ਨੂੰ ਫਿਰ ਅਸੀਂ ਜਦ ਬੇਨਤੀ ਕਰੀ ਹੈ, ਉਹਨਾਂ ਨੇ ਆ ਕੇ ਉਰੇ ਬਕਾਇਦਾ ਚੈੱਕ ਕਰਿਆ ਜਿਹੜਾ ਰੋ ਮਟੀਰੀਅਲ ਸੀ, ਅਤੇ ਘੱਟੋ ਘੱਟ 3 ਰੇਹੜੀਆਂ ਗੋਭੀ ਦੀਆਂ ਡਿਸਟਰੋਏ ਕਰੀਆਂ ਉਹਨਾਂ ਨੇ, ਜੋ ਵੀ ਮੁਸਕਾ ਉਹ ਜ਼ਿਆਦਾ ਸਮਾਨ ਸੀਗਾ ਅਤੇ ਬਾਕੀ ਰਹਿੰਦਾ ਸਮਾਨ ਹੈ, ਪ੍ਰਸ਼ਾਸਨ ਬਾਕੀ ਵੀ ਆ ਰਿਹਾ ਜੀ, ਉਹਨਾਂ ਨੇ ਬੰਦਿਆਂ 'ਤੇ ਕਾਰਵਾਈ ਵੀ ਕਰ ਰਹੇ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਪ੍ਰਸ਼ਾਸਨ ਦਾ ਅਤੇ ਮੀਡੀਆ ਦਾ ਜਿਹੜਾ ਸਾਡੇ ਨਾਲ ਪਿੱਠ ਡਾਹ ਕੇ ਖੜ੍ਹਿਆ।
ਜੀ, ਸੋ ਜਿਹੜਾ ਇੱਕ ਕਲੱਬ ਹੈਗਾ ਇੱਥੋਂ ਦਾ ਲੋਕਲ, ਜਿਨ੍ਹਾਂ ਨੇ ਇਹ ਮੁੱਦਾ ਚੱਕਿਆ, ਉਸ ਦੇ ਕਲੱਬ ਦੇ ਨਾਲ ਜੁੜੇ ਹੋਏ ਰਵੀ ਅਰੋੜਾ ਜੀ ਨਾਲ ਗੱਲ ਕਰਦੇ ਹਾਂ। ਰਵੀ ਜੀ, ਕਿਹੜਾ ਕਲੱਬ ਹੈ ਤੁਹਾਡਾ?
ਸਰ, ਸਾਡਾ ਸ਼ਹੀਦ ਕਰਤਾਰ ਸਿੰਘ ਯੂਥ ਕਲੱਬ ਹੈ, ਪਿੰਡ ਮਟੌਰ, Mohali.
ਸਾਡੇ ਕਲੱਬ ਦੇ ਜਿਹੜੀ ਵੀ ਟੀਮ ਹੈ ਸਾਰੀ ਇਸੇ ਗਤੀਵਿਧੀਆਂ ਜੋ ਸਾਡੇ ਪਿੰਡ 'ਚ ਹੋ ਰਹੀਆਂ, ਅਸੀਂ ਆਪਣੀ ਇਹ ਗਤੀਵਿਧੀਆਂ ਰੋਕਣ ਦੇ ਚੱਕਰ 'ਚ ਹੀ ਕਰ ਰਹੇ ਹਾਂ ਵੀ ਸਾਡੇ ਜਿਹੜੇ ਪਿੰਡ 'ਚ ਆਲੇ ਦੁਆਲੇ ਜੋ ਕੁੰਬੜੇ ਹਾਦਸਾ ਹੋਇਆ, ਇਹ ਸਾਡੇ ਪਿੰਡ 'ਚ ਹਾਦਸਾ ਨਾ ਹੋਵੇ, ਵੀ ਉਹ ਤੋਂ ਪਹਿਲਾਂ ਹੀ ਠੱਲ ਪਾਈ ਜਾ ਸਕੇ। ਇਸ ਚੱਕਰ ਸਾਨੂੰ ਇੱਥੋਂ ਆਇਆ ਵੀ ਜਿਹੜੀ ਸਿਹਤ ਨਾਲ ਵੀ ਇਹ ਲੋਕਾਂ ਦੀ ਖਿਲਵਾੜ ਕਰ ਰਹੇ ਜਿਹੜੇ ਪ੍ਰਵਾਸੀ ਲੋਕ ਹੈ। ਤੇ ਅਸੀਂ ਜਦੋਂ ਇੱਥੇ ਆਏ, ਅਸੀਂ ਦੇਖਿਆ ਨੇਪਾਲੀਆਂ ਦੁਆਰਾ ਬਹੁਤ ਜ਼ਿਆਦਾ ਵੀ ਗੰਦਗੀ ਨਾਲ ਮੋਮੋਸ ਤੇ ਸਪਰਿੰਗ ਰੋਲ ਬਣਾਏ ਜਾ ਰਹੇ ਹੈ। ਤੇ ਜਦੋਂ ਅਸੀਂ ਅੰਦਰ ਇਹਨਾਂ ਦੇ ਛਾਪਾ ਮਾਰਿਆ, ਕੋਈ ਮਤਲਬ ਇਹਨਾਂ ਨੂੰ ਸਾਫ਼ ਸਫਾਈ ਨਹੀਂ, ਕੋਈ ਕੁਛ ਨਹੀਂ। ਫਿਲਟਰ ਦਾ ਪਾਣੀ ਬੰਦਾ ਘਰ ਭਾਂਡੇ ਧੋਣ ਲਈ ਵੀ ਪਾਣੀ ਯੂਜ਼ ਕਰ ਲੈਂਦਾ, ਇਹਨਾਂ ਨੇ ਜਿਹੜਾ ਪਾਣੀ ਯੂਜ਼ ਕਰ ਰਹੇ ਆ ਉਹ ਵੀ ਟੋਇਲਟ ਵਾਲੀ ਸੀਟ ਤੋਂ ਪਾਣੀ ਯੂਜ਼ ਕਰਿਆ ਜਾ ਰਿਹਾ। ਮਤਲਬ ਕੋਈ ਕਹਿ ਨਹੀਂ ਸਕਦੇ ਵੀ ਹਾਂ। ਸਾਡੀ ਲੋਕਾਂ ਨੂੰ ਇਹੀ ਤੁਹਾਡੇ ਮਾਧਿਅਮ ਦੁਆਰਾ ਅਪੀਲ ਹੈ ਵੀ ਜਿੱਥੇ ਵੀ ਖਾਣਾ ਤੁਸੀਂ ਸਾਫ਼ ਸੁਥਰਾ ਖਾਓ, ਆਪਣਿਆਂ ਕੋਲ ਖਾ ਲਓ, ਵੀ ਇਹ ਪ੍ਰਵਾਸੀ ਤੁਹਾਨੂੰ ਸਾਫ਼ ਸੁਥਰਾ ਨਹੀਂ ਖਿਲਾ ਸਕਦੇ। ਇਹਨਾਂ ਨੂੰ ਜਿੰਨੀ ਮਰਜ਼ੀ ਤੁਸੀਂ ਹਦਾਇਤਾਂ ਦੇ ਲਓ, ਤੁਸੀਂ ਵਧੀਆ ਮੋਲ 'ਚ ਜਾ ਕੇ ਖਾ ਲਓ, ਉੱਥੇ ਘੱਟੋ ਘੱਟ ਚੈਕਿੰਗ ਤਾਂ ਹੁੰਦੀ ਹੈ। ਹਾਂਜੀ ਹਾਂ, ਉੱਥੇ ਘੱਟੋ ਘੱਟ ਚੈਕਿੰਗ ਹੋ ਰਹੀ ਹੈ ਕਿ ਚਿਕਨ ਹੈ ਜਿੰਨੇ ਵੀ ਸਾਰੇ ਟੈਸਟ ਹੋ ਕੇ ਜਾਂਦੇ ਆ, ਉਹਨਾਂ ਦੀ ਕਿਚਨ ਹੈ ਸਾਰੀ ਸਾਫ਼ ਸਫਾਈ ਨਾਲ ਹੁੰਦੀਆਂ, ਵੀ ਸਫਾਈ ਹੈ, ਮਹਿੰਗਾ ਜ਼ਰੂਰ ਹੈ ਪਰ ਸਫਾਈ ਹੈ।
ਅੱਛਾ, ਜਿਵੇਂ ਤੁਹਾਡੀ ਤੁਸੀਂ ਵੀਡੀਓ ਬਣਾ ਕੇ ਜਦੋਂ ਵਾਇਰਲ ਕੀਤੀ, ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਸੀਗਾ ਇੱਕਦਮ ਲੋਕਾਂ ਦੇ ਧਿਆਨ ਚ ਆਇਆ, ਮਟੌਰ ਤੋਂ ਬਾਹਰ ਇਹ ਮੁੱਦਾ ਜਿਹੜਾ ਫੈਲਿਆ ਕਹਿ ਲਓ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦਾ ਕੀ ਰਿਐਕਸ਼ਨ ਸੀ, ਕਿੰਨਾ ਕੁ ਉਹਨਾਂ ਨੇ ਸੀਰੀਅਸ ਲਿਆ ਇਸ ਨੂੰ ਹੁਣ ਤੱਕ?
ਸਰ, ਪ੍ਰਸ਼ਾਸਨ ਨੇ ਤਾਂ ਉਹ ਤੋਂ ਬਾਅਦ ਮੀਡੀਆ ਸਾਡੇ ਕੋਲ ਆ ਗਿਆ, ਮੀਡੀਆ ਤੋਂ ਬਾਅਦ ਜ਼ਿਆਦਾ ਇਹ ਹਾਈਲਾਈਟ ਮੁੱਦਾ ਹੋ ਗਿਆ। ਜਦੋਂ ਤੁਹਾਡੇ ਵਰਗੇ ਆਏ ਪੱਤਰਕਾਰ, ਉਹਨਾਂ ਨੇ ਦੇਖਿਆ ਤਾਂ ਪ੍ਰਸ਼ਾਸਨ ਨੇ ਬਹੁਤ ਸਖਤ ਕਾਰਵਾਈ ਕੀਤੀ। ਅੱਜ FIR ਵੀ ਦਰਜ ਹੋ ਗਈ, ਉਹਦੀ ਕਾਪੀ ਵੀ ਸਾਨੂੰ ਮਿਲ ਜੂਗੀ ਅੱਜ ਕੱਲ੍ਹ 'ਚ। ਤੇ ਸਾਡੀ ਬੇਨਤੀ ਇਹੀ ਹੈ ਵੀ ਜਿੰਨੇ ਵੀ ਇਹ ਇਕੱਲਾ ਇਹ ਨਾ ਦੇਖੋ, ਹੋਰ ਵੀ ਆਲੇ ਦੁਆਲੇ ਬਹੁਤ ਕੁਝ ਚੱਲ ਰਿਹਾ ਪਿੰਡਾਂ ਦੇ ਵਿੱਚ, ਵੀ ਉੱਥੇ ਵੀ ਜਾ ਕੇ ਹੁਣ ਸਿਹਤ ਵਿਭਾਗ ਦੀਆਂ ਟੀਮਾਂ ਕਾਰਵਾਈ ਕਰਨ, ਵੀ ਇਕੱਲਾ ਇਹੀ ਨਹੀਂ ਹੈਗਾ, ਢਾਬੇ ਹੋ ਗਏ, ਉਹਨਾਂ ਤੇ ਵੀ ਗੰਦਗੀ ਬਹੁਤ ਜ਼ਿਆਦਾ ਹੈ।
ਕਹਿ ਰਹੇ ਨੇ ਹੋਰ ਵੀ ਜਿਹੜੇ ਪਿੰਡ ਨੇ, ਮਦਨਪੁਰੀ ਹੋਵੇ, ਹੋਰ ਕਿਹੜੇ ਕਈ ਪਿੰਡ ਨੇ Mohali ਦੇ, ਉੱਥੇ ਵੀ ਇਸੇ ਤਰ੍ਹਾਂ ਦੇ ਨਾਲ ਕਿਸੇ ਘਰਾਂ ਦੇ ਵਿੱਚ ਹੀ ਆਈ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਉਹ ਵੱਖ-ਵੱਖ ਥਾਂ ਰੇਹੜੀਆਂ ਤੇ ਜਾਂਦਾ ਜਿਹੜਾ Chinese Food.
ਸਾਰੇ ਜਿੰਨੇ ਵੀ ਸਰ Mohali, ਚੰਡੀਗੜ੍ਹ, ਪੰਚਕੂਲਾ ਜਿੰਨੀ ਵੀ ਟਰਾਈ ਸਿਟੀ 'ਚ ਹੈ, ਜਿੰਨੇ ਵੀ ਕਾਰਟ ਰੇਹੜੀਆਂ ਲੱਗਦੀਆਂ, ਸਾਰਾ ਸਪਲਾਈ ਇਸੇ ਜਗ੍ਹਾ ਤੋਂ ਹੋ ਰਿਹਾ ਸੀ। ਇਹਨਾਂ ਦੀਆਂ ਬਾਹਰ ਤੋਂ ਪਲੱਸ ਆਪਣੀਆਂ ਰੇਹੜੀਆਂ ਸੀਗੀਆਂ। ਹਾਂਜੀ, ਤੇ ਜਿਹੜਾ ਆਪਣਾ ਅੱਗੇ ਸਪਲਾਈ ਹੋ ਰਿਹਾ ਉਹ ਵੀ ਸਾਰਾ ਇਹਨਾਂ ਤੋਂ ਹੀ ਸਪਲਾਈ ਹੋ ਰਿਹਾ ਸੀਗਾ। ਹਾਂਜੀ।
ਕੋਈ ਇਸ ਤਰ੍ਹਾਂ ਦਾ ਕੋਈ ਕੇਸ ਸਾਹਮਣੇ ਆਇਆ, ਕੋਈ ਬਿਮਾਰ ਹੋ ਗਿਆ ਹੋਵੇ ਜਾਂ ਕੋਈ ਹਜੇ ਤੱਕ, ਜਾਂ ਹਜੇ ਤੱਕ ਹੌਲੀ ਹੌਲੀ ਪਤਾ ਲੱਗ
ਤੇਰੇ ਅਸਲ 'ਚ ਲੋਕ ਖੁੱਲ੍ਹ ਕੇ ਸਾਹਮਣੇ ਆਉਂਦੇ ਨਹੀਂ ਹੈਗੇ, ਤੁਹਾਨੂੰ ਪਤਾ ਹੀ ਹੈ, ਖੁੱਲ੍ਹ ਕੇ ਸਾਹਮਣੇ ਆਉਂਦੇ ਨਹੀਂ ਲੋਕ, ਪਰ ਸਾਨੂੰ ਆਸ ਹੈ ਵੀ ਲੋਕ ਖੁੱਲ੍ਹ ਕੇ ਸਾਹਮਣੇ ਆਉਣਗੇ ਆਉਣ ਵਾਲੇ ਸਮੇਂ 'ਚ।
ਹੁਣ ਜੇ ਜਿੰਨਾ ਟਾਈਮ ਇਹ ਇੱਥੋਂ ਫਰਾਰ ਨੇ। ਅੱਛਾ, ਇਹ ਵੀ ਦੱਸੋ ਵੀ ਇਹ ਜਿਹੜਾ ਘਰ ਹੈ ਕਿ ਰਜਿਸਟਰਡ ਹੈ, ਕਿ ਇਹਦੇ ਨਾਮ ਤੇ ਕੋਈ ਇਹਦਾ ਮਾਲਕ ਕੌਣ ਹੈ, ਪਤਾ ਇਸ ਬਾਰੇ?
ਮਾਲਕ ਦਾ ਸਾਨੂੰ ਨਾ ਅੱਜ ਇਹਦਾ ਪਤਾ ਲੱਗਿਆ 4 ਦਿਨ ਬਾਅਦ ਵੀ ਯੂਪੀ ਦਾ ਮਾਲਕ ਹੈ ਉਹ। ਉਹ ਕਹਿੰਦਾ ਮੈਂ 2 ਮਹੀਨੇ ਪਹਿਲਾਂ ਹੀ ਬਿਲਡਿੰਗ ਖਰੀਦੀ ਹੈ, ਪਰ ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਮੈਂ ਖਾਲੀ ਹੋਣ ਦੀ ਇਹਨੂੰ ਰਿਪੋਰਟ ਕਰੀ ਹੋਈ ਸੀ। ਪਰ ਘੱਟੋ ਘੱਟ ਉਹਨੂੰ ਦੇਖਣਾ ਚਾਹੀਦਾ ਸੀ ਵੀ ਮੈਂ ਜਗ੍ਹਾ ਲੈ ਰਿਹਾ ਤਾਂ ਉਸੇ ਟਾਈਮ ਲੋਕ ਲਾਵਾਂ, ਆਹ ਗੰਦਗੀ ਮੇਰੇ ਘਰ 'ਚ ਹੋ ਰਹੀ ਹੈ, ਵੀ ਕੱਲ੍ਹ ਨੂੰ ਮੇਰੇ 'ਤੇ ਐਕਸ਼ਨ ਨਾ ਹੋਵੇ। ਉਹਨੂੰ ਵੀ ਇਹੀ ਸਾਡੀ ਉਹ ਹੈਗੀ ਹੈ ਵੀ ਇਹੋ ਜਿਹੇ ਮਕਾਨ ਮਾਲਕਾਂ 'ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸੋ ਅਸੀਂ ਗੱਲ ਕਰ ਰਹੇ ਸੀਗੇ ਤੇ ਦੇਖਿਆ ਹੈ ਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਇਹ ਆਪ ਬਣਾਉਂਦੇ ਸੀਗੇ, ਇਹਨਾਂ ਦੀਆਂ ਆਪਣੀਆਂ ਹੀ 60 ਤੋਂ ਵੱਧ ਜਿਹੜੀਆਂ ਰੇਹੜੀਆਂ ਸੀਗੀਆਂ ਜਿੱਥੇ ਫੂਡ ਸਪਲਾਈ ਹੋ ਰਿਹਾ ਸੀਗਾ। ਇਹਦੇ ਇਲਾਵਾ ਹੋਰ ਕਿੰਨੀਆਂ ਰੇਹੜੀਆਂ ਤੇ ਜਾਂਦਾ ਹੋਣਾ, ਇਹਦੇ ਬਾਰੇ ਅਜੇ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਪਰ ਇੱਕ ਕਹਿ ਲਈਏ ਕਿ ਅੰਦਰ ਨਰਕ ਬਣਾਇਆ ਹੋਇਆ, ਤਾਂ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੋਣਗੀਆਂ। ਤੇ ਫਿਲਹਾਲ Mohali ਪ੍ਰਸ਼ਾਸਨ ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ, ਇਹ ਜ਼ਰੂਰ ਵੇਖਣ ਵਾਲੀ ਗੱਲ ਹੋਊਗੀ, ਕਿਉਂਕਿ ਇੱਕ ਵਾਰ ਨੋਟਿਸ ਜ਼ਰੂਰ ਲਿਆ ਹੈਲਥ ਡਿਪਾਰਟਮੈਂਟ ਨੇ। ਜਿਵੇਂ ਹੀ ਵੀਡੀਓ ਵਾਇਰਲ ਹੋਈ, ਇਹਨਾਂ ਵੱਲੋਂ ਮੁੱਦਾ ਚੱਕਿਆ ਗਿਆ, ਪ੍ਰਸ਼ਾਸਨ ਤੱਕ ਪਹੁੰਚਾਇਆ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਜ਼ਰੂਰ ਉਸ ਤੇ ਰਿਐਕਟ ਜ਼ਰੂਰ ਕੀਤਾ ਹੈਲਥ ਡਿਪਾਰਟਮੈਂਟ ਨੇ ਪੰਜਾਬ ਦੇ ਨੇ, ਤੇ ਇੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ ਉਹਨਾਂ ਨੇ ਸਾਰਾ ਕੁਝ ਜਿਹੜਾ ਹੈਗਾ ਕੋਸ਼ਿਸ਼ ਵੀ ਕੀਤੀ ਕਾਰਵਾਈ ਕਰਨ ਦੀ, ਪਰ ਜੋ ਇੱਥੇ ਰਹਿੰਦੇ ਸੀਗੇ ਉਹ ਫਿਲਹਾਲ ਫਰਾਰ ਨੇ। ਤੇ ਕੋਸ਼ਿਸ਼ ਹੈ ਪ੍ਰਸ਼ਾਸਨ ਦੀ ਕਿ ਜਦੋਂ ਆਉਂਦੇ ਨੇ ਉਸ ਤੋਂ ਬਾਅਦ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਜਿਵੇਂ ਇਹਨਾਂ ਨੇ ਦੱਸਿਆ ਕਿ FIR ਜ਼ਰੂਰ ਦਰਜ ਹੋ ਚੁੱਕੀ ਹੈ। ਸੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋ, ਪਤਾ ਲੱਗ ਸਕੇ ਜਿਹੜੇ Chinese Food ਰੇਹੜੀਆਂ ਤੋਂ ਖਾਂਦੇ ਨੇ ਉਹ ਆਪਣੀ ਸਿਹਤ ਦੇ ਨਾਲ ਕਿਤੇ ਆਪ ਹੀ ਖਿਲਵਾੜ ਤਾਂ ਨਹੀਂ ਕਰ ਰਹੇ, ਤੇ ਕੀ ਆਪਾਂ ਨੂੰ ਇਹਦੇ ਬਾਰੇ ਕਿੰਨਾ ਕੁ ਗਿਆਨ ਹੋਣਾ ਜ਼ਰੂਰੀ ਹੈ ਕਿ ਜੋ ਆਪਾਂ ਖਾ ਰਹੇ ਹਾਂ ਉਹ ਕਿੱਥੋਂ ਬਣ ਕੇ ਆਉਂਦਾ ਹੋਊਗਾ ਤੇ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੋ ਸਕਦਾ। Mohali ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.